ਬੋਲੋ ਸੱਚੇ ਦਰਬਾਰ ਕੀ ਜੈ, ਸਿੱਧ ਗੁਰੂ ਗੋਰਖਨਾਥ ਕੀ ਜੈ। ਸਾਰੇ ਹੀ ਇਲਾਕਾ ਨਿਵਾਸੀ ਤੇ ਦੂਰੋਂ ਨੇੜਿਓਂ ਦੀ ਸੰਗਤ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁੱਗਾ ਮਾੜੀ ਨਮਾਦਾ ਉੱਤੇ ਮੇਲਾ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਿਤੀ 14, 15, 16 ਸਤੰਬਰ 2025 ਨੂੰ ਮਨਾਇਆ ਜਾ ਰਿਹਾ ਹੈ। ਮਿਤੀ 14 ਦਿਨ ਐਤਵਾਰ ਨੂੰ ਰਾਤ ਦੀ ਚੌਂਕੀ ਹੈ। ਮੇਲੇ ਦਾ ਜਿਹੜਾ ਆਰੰਭ ਹੈ, ਉਹ ਹੋ ਚੁੱਕਿਆ ਹੈ ਤੇ ਦੂਰੋਂ ਨੇੜਿਓਂ ਜਿਹੜੀਆਂ ਸੰਗਤਾਂ ਨੇ, ਉਹ ਵੀ ਦਰਬਾਰ ਸਾਹਿਬ ਵਿੱਚ ਆਉਣੀਆਂ ਸ਼ੁਰੂ ਹੋ ਚੁੱਕੀਆਂ ਹਨ। ਸੋ ਸਮੂਹ ਮੇਲਾ ਪ੍ਰਬੰਧਕ ਕਮੇਟੀ ਨਮਾਦਾ, ਲੰਗਰ ਕਮੇਟੀ ਨਮਾਦਾ, ਨਗਰ ਪੰਚਾਇਤ ਨਮਾਦਾ ਤੇ ਸੇਵਾਦਾਰ ਮੰਡਲੀ ਵੱਲੋਂ ਵੀ ਇਸ ਵੀਡੀਓ ਦੇ ਮਾਧਿਅਮ ਰਾਹੀਂ ਸੰਗਤਾਂ ਨੂੰ ਮੇਲੇ ਵਿੱਚ ਪਹੁੰਚਣ ਲਈ ਬੇਨਤੀ ਕੀਤੀ ਜਾਂਦੀ ਹੈ। ਦੇਸਾਂ ਵਿਦੇਸਾਂ ਵਿੱਚ ਬੈਠੇ ਬਾਬਾ ਜੀ ਦੇ ਸ਼ਰਧਾਲੂ ਵੀ ਮਾਲਵਾ ਪ੍ਰੋ ਨਿਊਜ਼ ਚੈਨਲ ਦੇ ਮਾਧਿਅਮ ਰਾਹੀਂ ਇਹ ਮੇਲੇ ਦਾ ਲਾਈਵ ਪ੍ਰਸਾਰਣ ਦੇਖ ਸਕਦੇ ਹਨ। ਇਹ ਅਸਥਾਨ ਸਮਾਣੇ ਤੋਂ ਭਵਾਨੀਗੜ੍ਹ ਰੋਡ ਉੱਤੇ ਸਥਿਤ ਪਿੰਡ ਗਾਜੇਵਾਸ ਤੋਂ 3 ਕਿਲੋਮੀਟਰ ਦੀ ਦੂਰੀ ਤੇ ਹੈ। ਸੋ ਵੱਧ ਤੋਂ ਵੱਧ ਸੰਗਤਾਂ ਨੂੰ ਮੇਲੇ ਵਿੱਚ ਪਹੁੰਚਣ ਲਈ ਸਮੂਹ ਨਗਰ ਨਿਵਾਸੀਆਂ ਵੱਲੋਂ ਬੇਨਤੀ ਕੀਤੀ ਜਾਂਦੀ ਹੈ। ਸੋ ਵੱਧ ਤੋਂ ਵੱਧ ਸੰਗਤਾਂ ਦਰਬਾਰ ਸਾਹਿਬ ਵਿੱਚ ਪਹੁੰਚੋ, ਮੇਲੇ ਦੀਆਂ ਰੌਣਕਾਂ ਵਧਾਓ ਤੇ ਗੁੱਗੇ ਜਾਹਰ ਪੀਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਬੋਲੋ ਸੱਚੇ ਦਰਬਾਰ ਕੀ ਜੈ, ਸਿੱਧ ਗੁਰੂ ਗੋਰਖਨਾਥ ਕੀ ਜੈ।
ਸੋਹਣੀ ਦੇ ਖੱਪੜ ਪਾਰੇ ਰੰਗੇ ਜੀ, ਰੰਗੇ ਕਾਲਾ ਪੈਰੋਂ ਰੰਗੇ ਵੀ ਤੇਰੇ ਤੇ ਆਲੇ ਰੰਗੇ ਜੀ। ਸੱਚੇ ਦਰਬਾਰ ਕੀ ਜੈ। ਜੈ ਜੈਕਾਰ ਵਰਜਨਾਰ ਦੀ ਭਗਵਾਨ ਸ਼ਕਰੀ ਖਾਨ ਸਿੱਧ ਗੋਰਖਾ ਵਾਲਕਾ ਰਤਨਾ ਅੱਜ ਕਮਰੀਦ ਬਾਬਾ ਛੱਲਾ ਜਦੋਂ ਮਨ ਮੰਨਦਾ ਦੀ ਮਨ ਬਾਸਲ ਕਾ ਮਨ ਐ ਮੈਂ ਮੱਲੂ ਮਨ ਜਾਵੇ ਭਾਈ ਚਲ ਕੋ ਰਾਣੇ ਨੂੰ ਮਨ ਤੇ ਮੇਰੇ ਨੂੰ ਮਨ 18 ਚੰਦਨੀਆਂ ਘੜੀਆਂ ਨੂੰ ਮਨ ਹਰੀਆ ਜਾਰ ਨੂੰ ਮਨ ਝੋਲ ਦੇ ਨਿਸ਼ਾਨਾਂ ਮਨ ਟੈਗ ਦੇ ਚਰਾਗਾਂ ਨੂੰ ਮਨ ਨੌਬਤ ਖਾਨੇ ਨੂੰ ਮਨ ਮਾਇਆ ਖਜ਼ਾਨੇ ਨੂੰ ਮਨ ਸੰਦਲ ਦਾਈ ਨੂੰ ਮਨ ਕਰਮੇ ਬਾਡੀ ਨੂੰ ਮਨ ਲੱਖੇ ਡੋਗਰੇ ਨੂੰ ਮਨ ਸ਼ਾਮੇ ਪਾਲੀ ਨੂੰ ਮਨ ਸੌਂਦੇ ਨੂੰ ਮਨ ਭੱਜੀ ਤੋਂ ਬਾਅਦ ਲਾਲੂ ਦੇ ਨੂੰ ਮਨ ਨੂੰ ਮਨ ਦੇ ਨੂੰ ਮਨ ਸਾਲ ਸਿੰਘ ਬੌੜੀ ਨੂੰ ਮਨ ਪੀਰ ਨੂੰ ਮਨ ਰਚਰੇ ਚ ਬੋਤ ਨੂੰ ਮਨ ਗੋਰਖ ਜੋਗੀ ਨੂੰ ਮਨ।
ਗਾਵਾਂ ਜਾਹਰ ਤੇਰਾ ਸੋਹਿਲਾ ਧੰਨ ਰਾਣੀ, ਗਾਵਾਂ ਸਿੱਧਾਂ ਕੇ ਤੇਰਾ ਸੋਹਿਲਾ। ਗਾਵਾਂ ਜੀ ਮੈਂ ਪੈਦਾ ਕਰਦੇ ਦੀਵਾਰ, ਗਾਵਾਂ ਜੀ ਮੈਂ ਧਰਤੀ ਮਾਤਾ ਦੀਵਾਰ। ਭਗਤ ਗਵਾਉਂਦੇ ਬਾਬੇ ਦਾ ਸੋਹਿਲਾ ਜੀ। ਉੱਥੇ ਕਰ ਗਾਵਾਂ ਤੇਰਾ ਸੋਹਿਲਾ ਧੰਨ ਰਾਣੀ, ਜਿੱਥੇ ਕਰ ਜੋਗੀ ਖੋਜਣ ਵਾਰ, ਜਿੱਥੇ ਕਰ ਹੰਸਨ ਦੇ ਬਣੇ ਭੰਡਾਰ। ਮਾਤਾ ਬਾਬੇ ਬਾਛਲ ਸੋਹਿਲਾ ਜੀ। ਆਜ ਕੇ ਦਿਨ ਜਨਮ ਲਿਆ ਰਾਣੀ, ਨੌਵੀਂ ਕਾ ਬਾਗੜ ਵਾਲਿਆ ਕਰੀ ਪ੍ਰਣਾਮ। ਵੰਡ ਦੀ ਵਧਾਈ ਦੇ ਵਰਦੇ ਮਹਿਲ ਮੈਂ ਜੀ। ਗਊਆਂ ਦੇ ਦਾਨ ਰਾਜਾ ਦਾਨ ਕਰੇ ਮੈਂ ਬਾਰੇ, ਬਾਛਲ ਕੇ ਦਾਨ ਰਾਜੇ ਦਾਨ ਕਰੇ। ਕਰਦਾ ਸੀ ਓ ਰਾਜਾ ਅੱਜ ਦਾਨ ਦਾਨ, ਕਰਦਾ ਪੀਰਾਂ ਤੇਰੀਆਂ ਦੀਆਂ ਜੀ। ਬੋਲ ਬਾਗੜੀ ਪੀਰ ਕੀ ਸਦਾ ਹੀ ਜੈ। ਜੈਕਾਰ ਬਖਸ਼ਣਹਾਰ ਦੌਲਤ ਮਾਨ ਛਤਰੀ ਚੌਹਾਨ 9 ਲੱਖ ਬਾਗੜ ਕੇ ਧਨੀ। ਮਈਆ ਬਾਛਲ ਕੇ ਲਾਡਲੇ ਰਣਗੁੱਗਾ ਚੌਹਾਨ, ਮਤ ਦੇਈਂ ਜੋ ਪਟੇ ਗੁਮਾਨ, ਜੇ ਹਮ ਸੇਵਾਦਾਰ ਹੈਂ ਬਹੁੜ ਪਿਤਾ ਕੋ ਲਾਜ। ਔਗਣਹਾਰਾਂ ਕੀ ਬੇਨਤੀ ਸੁਣੋ ਗਰੀਬ ਨਵਾਜ। ਬਾਗੜ ਦੇਸ ਕੇ ਤਈ ਮੰਨ ਕੇ, ਝੰਡੇ ਨਿਸ਼ਾਨਾਂ ਕੇ ਤਈ ਮੰਨ ਕੇ, 18 ਚੰਨ ਦੀਆਂ ਕਣੀਆਂ ਨੂੰ ਮੰਨ ਕੇ, ਬਾਲੂ ਰੇਤੇ ਨੂੰ ਮੰਨ ਕੇ, ਕਬਰਸਤਾਨੇ ਨੂੰ ਮੰਨ ਕੇ, ਮਾਲ ਖਜ਼ਾਨੇ ਨੂੰ ਮੰਨ ਕੇ, ਟਹਿਕਦੇ ਚਿਰਾਗਾਂ ਨੂੰ ਮੰਨ ਕੇ, ਝੂਲਦੇ ਨਿਸ਼ਾਨਾਂ ਨੂੰ ਮੰਨ ਕੇ, ਮਹਾਰਾਜ ਸਫੀਦੋਂ ਖੇੜੇ ਨੂੰ ਮੰਨ ਕੇ, ਭਗਤਾਂ ਸਵੱਈਆਂ ਦੀ ਸੇਵਾ ਨੂੰ ਮੰਨ ਕੇ, ਮੇਰੇ ਸ਼ਹਿਨਸ਼ਾਹ ਪੀਰ ਬਾਗੜ ਦੇ ਰਾਜਾ ਛਤਰੀ ਚੌਹਾਨ ਗੁੱਗਾ ਜਾਹਰ ਪੀਰ ਜੀ, ਤੁਹਾਡੇ ਦਰ ਦੇ ਸੇਵਕ ਤੇਰੇ ਸੇਖਾਂ ਸਵੱਈਆਂ ਭਗਤਾਂ ਨੇ ਮੇਰੇ ਸ਼ਹਿਨਸ਼ਾਹ ਬਾਬਾ ਜੀ, ਅੱਜ ਸੱਤਵਿਆਂ ਦੇ ਪਵਿੱਤਰ ਦਿਹਾੜੇ ਤੇ ਤੁਹਾਡਾ ਨਿਸ਼ਾਨ ਸਾਹਿਬ ਸ਼ਿੰਗਾਰ ਕੇ ਤੁਹਾਡੇ ਦਰਬਾਰ ਸਾਹਿਬ ਵਿੱਚ ਨਮਸਕਾਰ ਕਰਾ ਕੇ ਮੇਰੇ ਸ਼ਹਿਨਸ਼ਾਹ ਨਗਰ ਦੀ ਫੇਰੀ ਪਵਾਉਣ ਤੋਂ ਬਾਅਦ ਤੁਹਾਡੇ ਦਾਦਾ ਖੇੜਾ ਜੀ ਦੇ ਸਥਾਨ ਤੇ ਲੈ ਕੇ ਚੱਲੇ ਆਂ। ਆਗਿਆ ਬਖਸ਼ੋ, ਸਾਰੇ ਨਗਰ ਖੇੜੇ ਸੁੱਖ ਸ਼ਾਂਤੀ ਬਖਸ਼ਾਇਓ, ਆਪਦਾ ਮੇਲਾ ਚੌਂਕੇ ਸੁੱਖ ਸ਼ਾਂਤੀ ਨਾਲ ਭਰਾਇਓ ਮੇਰੇ ਸ਼ਹਿਨਸ਼ਾਹ ਪੀਰ। ਦਰ ਤੇ ਆਉਣ ਵਾਲੀ ਸਾਰੀ ਸੰਗਤ ਦੀ ਹਰ ਮਨੋਕਾਮਨਾ ਪੂਰੀ ਕਰਿਓ। ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੁੱਤ ਬਖਸ਼ੋ ਮੇਰੇ ਸ਼ਹਿਨਸ਼ਾਹ, ਬੱਚਿਆਂ ਨੂੰ ਲੰਮੀਆਂ ਉਮਰਾਂ ਬਖਸ਼ੋ, ਵਿੱਦਿਆ ਦਾਨ ਬਖਸ਼ੋ, ਕਮਾਈਆਂ ਦੇ ਵਿੱਚ ਬਰਕਤਾਂ ਪਾਇਓ, ਚੌਗੁਣੇ ਭਾਗ ਲਾਇਓ।
ਤੁਹਾਡੇ ਨਗਰ ਦਾ ਤੁਹਾਡਾ ਸੇਵਕ ਨਗਰ ਹੈ ਮੇਰੇ ਸ਼ਹਿਨਸ਼ਾਹ, ਸਾਰੇ ਨਗਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ, ਸਾਰੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਿਓ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਓ, ਡੰਗਰ ਪਸ਼ੂ ਵਿੱਚ ਵਾਧਾ ਕਰਿਓ, ਫਸਲਬਾੜੀ ਵਿੱਚ ਵਾਧਾ ਕਰਿਓ ਮੇਰੇ ਸ਼ਹਿਨਸ਼ਾਹ। ਆਪਦਾ ਮੇਲਾ ਚੌਂਕਿਆ ਸੁੱਖ ਸ਼ਾਂਤੀ ਨਾਲ ਭਰਾਇਆ ਰਹੇ। ਤੁਹਾਡੇ ਦਰ ਦੇ ਸੇਵਕ ਕੂਕਰ ਮੰਗਤੇ ਤੁਹਾਡੇ ਦਰ ਦੇ ਮੇਰੇ ਸ਼ਹਿਨਸ਼ਾਹ, ਤੇਰੇ ਸੇਖਾਂ ਸਵੱਈਆਂ ਭਗਤਾਂ ਤੇ ਪੀਰ ਪਾਤਸ਼ਾਹ ਆਪਣਾ ਮਿਹਰ ਭਰਿਆ ਹੱਥ ਰੱਖਿਓ, ਅੰਗ ਸੰਗ ਸਹਾਈ ਰਹੋ ਮੇਰੇ ਸ਼ਹਿਨਸ਼ਾਹ, ਚਰਨਾਂ ਦੇ ਨਾਲ ਲਾ ਕੇ ਰੱਖਿਓ। ਤੁਹਾਡੇ ਨਾਂ ਦਾ ਜਸ ਕਰਦਿਆਂ ਕੋਲੋਂ, ਤੁਹਾਡੇ ਨਾਂ ਦੀ ਸੇਵਾ ਕਰਦਿਆਂ ਕੋਲੋਂ ਮੇਰੇ ਸ਼ਹਿਨਸ਼ਾਹ ਲੱਖਾਂ ਪ੍ਰਕਾਰ ਦੇ ਭੁੱਲਾਂ ਹੋ ਜਾਂਦੀਆਂ ਨੇ, ਭੁੱਲਾਂ ਚੁੱਕਾਂ ਮਾਫ ਕਰਕੇ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਿਓ, ਚਰਨਾਂ ਦੇ ਨਾਲ ਲਾ ਕੇ ਰੱਖਿਓ। ਨਗਰ ਦੇ ਵਿੱਚੋਂ ਪੀਰ ਪਾਤਸ਼ਾਹ ਦੇ ਤੁਹਾਡੇ ਭਗਤਾਂ ਦਾ ਪਰਿਵਾਰ ਹੈ, ਹੋਰ ਪਰਿਵਾਰਾਂ ਵੱਲੋਂ ਮੇਰੇ ਸ਼ਹਿਨਸ਼ਾਹ ਤੁਹਾਡੇ ਝੰਡੇ ਦੇ ਸਾਹਮਣੇ ਅੱਗੇ ਪੀਰ ਪਾਤਸ਼ਾਹ ਝਾੜੂ ਦੀ ਸੇਵਾ ਨਿਭਾਈ ਜਾਂਦੀ ਹੈ। ਪੀਰ ਪਾਤਸ਼ਾਹ ਸਾਰੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ, ਮਨੋਕਾਮਨਾ ਪੂਰੀ ਕਰੋ, ਦੁੱਧ ਵਾਲਿਆਂ ਨੂੰ ਦੁੱਧ, ਪੁੱਤਾਂ ਵਾਲਿਆਂ ਨੂੰ ਪੁੱਤ ਬਖਸ਼ਿਓ ਮੇਰੇ ਸ਼ਹਿਨਸ਼ਾਹ ਪੀਰ। ਅੰਗ ਸੰਗ ਸਹਾਈ ਰਹੋ, ਚੜ੍ਹਦੀ ਕਲਾ ਦੇ ਵਿੱਚ ਰੱਖਿਓ ਮੇਰੇ ਸ਼ਹਿਨਸ਼ਾਹ। ਤੁਹਾਡੇ ਦਰ ਦੇ ਸੇਵਕ ਬਾਬਾ ਜੀ ਗੁਰਦੀਪ ਗਰੇਵਾਲ ਜੋ ਕਿ ਫੋਟੋ ਸਟੂਡੀਓ ਨੇ, ਉਹ ਵੀ ਮੇਰੇ ਸ਼ਹਿਨਸ਼ਾਹ ਹਰੇਕ ਸਾਲ ਤੁਹਾਡੇ ਨਿਸ਼ਾਨ ਸਾਹਿਬ ਦੀ ਸੇਵਾ ਦੌਰਾਨ, ਤੁਹਾਡੇ ਮੇਲੇ ਦੀ ਸੇਵਾ ਦੌਰਾਨ ਪੀਰ ਪਾਤਸ਼ਾਹ ਤੁਹਾਡੇ ਨਗਰ ਦੀ ਮਹਿਮਾ, ਤੁਹਾਡੇ ਦਰਬਾਰ ਸਾਹਿਬ ਦੀ ਮਹਿਮਾ ਦੂਰ ਦੂਰ ਵਿਦੇਸ਼ਾਂ ਤੱਕ ਪਹੁੰਚਾਉਂਦੇ ਨੇ। ਉਹਨਾਂ ਤੇ ਵੀ ਆਪਣਾ ਮਿਹਰ ਭਰਿਆ ਹੱਥ ਰੱਖਿਓ, ਚੜ੍ਹਦੀ ਕਲਾ ਦੇ ਵਿੱਚ ਰੱਖਿਓ, ਕਾਰੋਬਾਰ ਵਿੱਚ ਵਾਧਾ ਕਰਿਓ, ਹਰ ਮੈਦਾਨ ਫਤਿਹ ਬਖਸ਼ਿਓ। ਮੇਰੀ ਬੇਨਤੀ ਤੁਹਾਡੇ ਅੱਗੇ, ਤੁਹਾਡੀ ਬਾਲੀ ਦਰਗਾਹ ਅੱਗੇ। ਬੋਲ ਮਦਾਰ ਪੀਰ ਮਾ ਸੱਚੇ ਦਰਬਾਰ ਕੀ, ਸਿੱਧ ਗੁਰੂ ਗੋਰਖਨਾਥ ਕੀ।